ਯਾ ਵੀ ਆ ਸਾਡੇ ਆਕਾਲੀ ਦਲ ਦੇ ਸਾਧਕਾ ਪ੍ਰਧਾਨ ਸੋਬੀ ਸਿੰਘ ਬਾਦਲ ਉਹਨਾਂ ਦੀ ਵੀ ਕਿਚਨ ਕੈਬਨਟ ਹੈ ਉਹਨਾਂ ਨੇ ਵੀ ਇਹਨੂੰ ਧਿਆਨ ਕੀਤਾ ਇਹਦੇ ਮੱਥੇ ਤੇ ਸੱਤ ਤਰ੍ਹਾਂ ਦੀਆਂ ਬੰਨੀਆਂ ਪਹਿਲੀ ਤਲੀ ਪਤਾ ਕਿਹੜੀ ਬਣੀ ਅਰੇ ਪ੍ਰਧਾਨ ਜੀ ਫੇਰ ਨਾ ਕਰੋ ਤੁਸੀਂ ਫੇਰ ਤੋਂ ਦੂਜੀ ਕਦੀ ਬੰਦ ਧੀ ਫੇਰ ਨਾ ਕਰੋ ਜਥੇਦਾਰਾਂ ਨੂੰ ਸਾਹਮਣੇ ਆ ਦੇਆ ਕਰ ਲਿਆ ਠੀਕ ਆ ਪੀਜੀ ਕਦੀ ਬੰਦ ਧੀ ਉਹ ਮਹਾਰਾਜ ਫੇਰ ਨਾ ਕਰੋ ਸ਼੍ਰੋਮਣੀ ਕਮੇਟੀ ਆਪਣੇ ਕੰਮ 'ਚ ਹੈ ਚੌਥੀ ਕਦੀ ਬੰਦ ਧੀ ਪੈਸਾ ਵੜਾ ਆਪਣੇ ਕੋਲੇ ਬਹੁਤ ਪੈਸਾ ਪ੍ਰਵਾਹ ਕਰੋ ਤੇ ਪੰਜਵੀਂ ਦਵੀ ਬੰਦ ਈ ਆਪਣਾ ਤਗੜਾ ਆਈਟੀ ਬੈਂਗਾ ਜੀ ਗਾਲਾ ਕੱਟਣ ਲਈ ਇਨਾ ਪੈਣਾ ਦੀਆਂ ਬਹੁਤ ਟਰੇਡ ਕੀਤਾ ਆਇਆ ਜੀ ਉਹ ਫਿਕਰ ਨਾ ਕਰੋ ਤੇ ਛੇਵੀਂ ਦਵੀ ਬੰਦ ਤੇ ਆਪਣੇ ਕੋਲ ਜੀ ਚਾਪ ਨੂੰ ਬਹੁਤ ਹੈ ਜੀ ਫਿਕਰ ਕਰੀਏ ਤੇ ਸੱਤਵੀਂ ਦਵੀ ਬੰਦ ਤੇ ਆਪਣੇ ਕੋਲ ਚੂਹ ਨਿਸ਼ਾਨ ਵੀ ਹੈਗਾ ਜੀ ਤੇ ਨਸ਼ਾ ਕਿਹੜਾ ਕਰਦਾ ਹੰਕਾਰ ਦਾ ਅਰੇ ਮਾਰ ਤੋ ਡਟਾਲ ਤੱਕ ਤੂੰ ਹਾਂ ਇਹੋ ਜਿਹੇ ਢੋਡਾ ਮਾਰਨੀ ਸ਼ੁਰੂ ਕਰਤੀ ਪਰ ਮੈਂ ਕੀ ਗੱਲ ਕਹਿਣੀ ਚਾਹਣਾ ਸਰਬੀਰ ਸਿੰਘ ਜਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜਾ ਲੈ ਕੇ ਕੋਈ ਬਚਤਰ ਸਿੰਘ ਆ ਗਿਆ ਨਾ ਸੱਤੇ ਜੀਰ ਕੇ ਤੇਰੀ ਜਿੱਤੀ ਧਣੀ ਮਾਰ ਖਾਦੂ ਨਾ ਬੋਲੇ ਜੈਕਾਰੇ ਤੇ ਜਿਹੜਿਆ ਲੇਲੇ ਛੇਲੇ ਜੇ ਮਗਰ ਤੈਨੂੰ ਸ਼ੋਭਾ ਲਾ ਰਹੇ ਹੋ ਨਾ ਸਭ ਤੋਂ ਪਹਿਲਾਂ ਇਹ ਰਗੜੇ ਜਾਣ ਬੋਲੇ ਸੋਨ ਹਾ ਜੈ

ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਨ ਫਲਸਫੇ ਨੂੰ ਪਰਮਾਨੰਦ ਵਾਲਿਆਂ ਦਾ ਅਧਿਆਇਕਾਠ ਇਸ ਸਿੱਖ ਫੈਡਰੇਸ਼ਨ ਵੱਲੋਂ ਕਰਵਾਏ ਜਾ ਰਹੇ ਸੈਮੀਨਾਰ ਦੇ ਵਿੱਚ ਹਾਜ਼ਰੀ ਭਰਿਆ ਮੈਂ ਸਭ ਤੋਂ ਪਹਿਲਾਂ ਆਪ ਜੀ ਨਾਲ ਖਤੇ ਦੀ ਸਾਂਝ ਪਾਉਣਾ ਜੋ ਤਨਗੁਰ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਬਖਸ਼ੀ ਹੈ ਪਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਪਹਿਲਾਂ ਬਹੁਤ سارے ਬੁਲਾੜਿਆ ਨੇ ਆਪ ਜੀ ਨੂੰ ਸੰਬੋਧਨ ਹੋ ਕੇ ਅੰਤ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ اج جو برتارے سارے سماج وت رہے ہیں یہ کوئی نویں نہیں ہے یہاں کا اتہاس بہت پرانا ہے جدو گرو نانک صاحب سچے پاشاہ نے اٹھ کے سنسارا ایک کو ہے ایک کو ہے صاحب میرا ایک کو ہے ਤਾਂ ਜਿਹੜੇ ਦਵੰਗ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਜਦ ਤਰੀ ਦੇਵਵਾਦ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਉਹਨਾਂ ਨੇ ਗੁਰੂ ਅਨੰਦ ਸਾਹਿਬ ਜੀ ਦੀ ਮੁਕਾਲਫਤ ਸ਼ੁਰੂ ਕਰ ਦਿੱਤੀ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਸਮੇਂ ਦੇ ਵਿੱਚ ਜ਼ੋਰਦਾਰ ਆਵਾਜ਼ بلند ਕਰਕੇ ਆਖਿਆ ਰਾਜੀ ਸੀ ਮੁਕਦਮ ਕੁੱਤੀ ਜਾਇ ਜਾਇਨ ਕੱਠੇ ਸੁਤੇ ਜਦੋਂ ਭਾਈ ਗੁਰਦਾਸ ਜੀ ਦੇ ਸ਼ਬਦਾਂ ਕਿਹਾ ਕਾਜੀ ਹੋਏ ਰਿਸ਼ਵਤੀ ਵੰਡੀ ਲੈ ਕੇ ਹੱਕ ਗਵਾਏ ਜਦੋਂ ਆਖਿਆ ਕਾਜੀ ਕੂੜ ਬੋਲ ਮਲ ਖਾਏ ਬ੍ਰਾਹਮਣ ਨਾ ਵਹਿ ਜੀਆ ਕਾਹੇ ਉਸ ਵੇਲੇ ਦੇ ਧਾਰਮਿਕ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਉਸ ਵੇਲੇ ਦੇ ਰਾਸੀ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਵਿਰੋਧ ਇਸ ਸਿਖਰ ਤੱਕ ਪਹੁੰਚਿਆ ਕਿ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਪੰਜਵੇਂ ਜਾਮੇ ਦੇ ਵਿੱਚ ਤਤਿ ਤਵੀ ਦੇ ਉੱਤੇ ਬਿਠਾਉਣਾ ਹੈ। ਤੇ ਨੌਵੇਂ ਜਾਮੇ ਦੇ ਵਿੱਚ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸੀਸ ਕਲਮ ਕਰਾਉਣਾ ਹੈ। ਇਹ ਵਿਰੋਧ ਦਾ ਨਕੀਤਾ ਸੀ। ਇਹ ਵਿਰੋਧ ਦਾ ਸੈਟਅਪ ਅਨੰਗੁਰ ਨਾਇਕ ਸਾਹਿਬ ਜੀ ਦਾ ਫਲਸਫਾ ਇਸ ਤਰ੍ਹਾਂ ਕਹਿੰਦਾ ਜਾਓ ਤੋ ਪ੍ਰੇਮ ਖੇਰਨ ਕਾ ਚਾਓ ਸੇਰ ਤਰ ਤਲੀ ਗਲੀ ਮੇਰੀ ਆਉਗੀ ਤੋ ਮਾਰਗ ਪੈਰ ਤੀਜੈ ਸਿਰ ਕੀਜੈ ਕਾਰ ਨਾ ਕੀ ਅੱਜ ਇੱਕ ਗੱਲ ਕਰਨਾਂ ਦੇ ਵਿੱਚ ਸੁਣਨ ਨੂੰ ਮਿਲ ਰਹੀ ਹੈ ਇਨੀ ਜੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਸਾਈਅਤ ਚੱਲਦੀ ਹੈ ਲੋਕ ਅਸਾਇਤ ਵੱਲ ਖਿੱਚੇ ਜਾ ਰਹੇ ਦਾ ਕਾਰਨ ਕੀ ਹੈ ਇਹਦਾ ਸਭ ਤੋਂ ਵੱਡਾ ਕਾਰਨ ਹੈ ਮਨੁੱਖੀ ਮਨ ਦੇ ਵਿੱਚ ਪਈਆਂ ਹੋਈਆਂ ਲਾਲਸਾਵਾਂ ਹੁਣ ਇਹ ਕਹਾਂਦੇ ਕਹਿੰਦਾ ਤੂੰ ਮੇਰੇ ਵੱਲ ਆ ਮੈਂ ਤੈਨੂੰ ਰੋਟੀ ਦੇਵਾਂਗਾ ਮੈਂ ਤੈਨੂੰ ਪਾਣੀ ਦੇਵਾਂਗਾ ਮੈਂ ਤੈਨੂੰ ਮਕਾਨ ਦੇਵਾਂਗਾ ਮੈਂ ਤੈਨੂੰ ਪੈਸੇ ਦੇਵਾਂਗਾ ਮੈਂ ਤੈਨੂੰ ਕੱਪੜੇ ਦੇਵਾਂਗਾ ਮੇਰੇ ਬਾਲਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਕਹਿੰਦੇ ਐ ਪੁਰਖਾ ਜਹ ਤਸਵੇਂ ਜਾਮੇ ਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਐ ਪੁਰਖਾ ਜੇ ਮੇਰੇ ਬਾਲ ਆਉਣੇ ਤੇ ਤੈਨੂੰ ਸੀਸ 47 ਤੇ ਰੱਖ ਕੇ ਆਉਣਾ ਉਹ ਹੁਣ ਦੱਸੋ ਜਦੋਂ ਮਨੁੱਖੀ ਮਨ ਦੇ ਵਿੱਚ ਲਾਲਸਾਵਾਂ ਪ੍ਰਵਲ ਹੈ ਤੇ ਫਿਰ ਜਿਹੜੇ ਪਾਸੇ ਜਾਣਗੇ ਮਨੁੱਖ ਗੁਰੂ ਨਾਨਕ ਸਾਹਿਬ ਵਾਲੇ ਪਾਸੇ ਗੁਰੂ ਗੋਬਿੰਦ ਸਿੰਘ ਵਾਲੇ ਪਾਸੇ جو کہنے ہیں سیز تلی تے رکھ گیا یا اس پاسے جڑے کہنے ہیں روٹی بھی پری دال بھی پری آٹا بھی پری پلانا بھی پری ٹمکا بھی پری اور ایک دل سوچے سفر کون ہے او جڑا آٹے دال پچھے روٹی پچھے پیسے پچھے ایمان ساڑ گیا تانو ساڑ گیا ਯਾ ਉਹ ਜਿਹਨੇ ਧਰਮ ਨਹੀਂ ਛੱਡਿਆ ਇਤਿਹਾਸ ਕਿਤਾਬੇ ਲਿਖਿਆ ਜਾਊਗਾ ਇਤਿਹਾਸ ਉਸਰ ਦੇਨਾਂ ਵਾਲਿਆਂ ਦਾ ਲਿਖਿਆ ਜਾਊਗਾ ਰੋਟੀ ਦਾਲ ਪਿਛੇ ਆਟੇ ਪਿਛੇ ਕਪੜਾ ਧਰਮ ਛੱਡਣ ਵਾਲਿਆਂ ਦਾ ਇਤਿਹਾਸ ਨਹੀਂ ਲਿਖਿਆ ਹੋਵੇ ਇਸ ਕਰਕੇ ਸਾਇਕ ਕਰ ਤਰਫਿਕ ਕਰਨੀ ਗੱਲ ਨਹੀਂ ਹੈ ਕਦੇ ਹੀਰੇ ਸੜਕਾਂ ਦੇ ਉੱਤੇ ਰੁਣਦੇ ਦੇਖੇ ਕਿਸੇ ਉਹ ਹਮੇਸ਼ਾ ਹੀ ਜਵਹਰੀ ਦੀਆਂ ਤੁਜ਼ੋਰੀਆਂ ਦੇ ਵਿੱਚ ਜੋ ਬੜੀਆਂ ਮਹਿੰਗੀਆਂ ਹੁੰਦੀਆਂ ਨੇ ਤੇ ਬੜੇ ਮਹਿੰਗੇ ਡੱਬਿਆਂ ਦੇ ਵਿੱਚ ਪਏ ਹੁੰਦੇ ਮਖਮਲੀ ਕੱਪੜਿਆਂ ਦੇ ਉੱਤੇ ਸੜਕਾਂ ਦੇ ਉੱਤੇ ਰੇਕ ਪੱਥਰ ਬਜਰੀ ਤੇ ਆਮ ਸੁਗਰੀ ਦਸਤੀ ਗੁਰੂ ਨਾਨਕ ਸਾਹਿਬ ਦਾ ਸਿੱਖ ਹਿਆ ਹੈ ਜੇ ਕੋ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਦੀ ਪਾਹੋਂ ਦੇ ਨਾਲ ਧੜਕੇ ਨਿਸ਼ਾਨਾ ਦਿੱਤਾ ਉਹ ਆਮ ਨਹੀਂ ਮਿਲੇਗਾ ਉਹ ਆਮ ਨਹੀਂ ਮਿਲੇਗਾ ਉਹ ਘਟਗੱਟ ਦੇ ਜਿਹਾ ਹੋਏਗਾ ਪਰ ਦੋ ਗਿੰਤੀ ਨੂੰ ਗਾਮਿਨੇਟ ਕਰੇ ਮੈਨੂੰ ਵਿਰੇਸ਼ ਦੇ ਵਿੱਚ ਬੰਦਾ ਕਹਿਣ ਲੱਗਿਆ ਬੜੀ ਚਿੰਤਾ ਵਾਲੀ ਗੱਲ ਹੈ ਮੈਂ ਕਿ کہنا ہوں سکھان بل بوتے پنجاب سرکار نہیں بنی سکھنے رہ گئے کہ جی مردم شماری ہوئی سی ستوجا پرسنٹ سی میرے خیال ہر مردم شماری ہوئی تو پنجاب تھلے آ کر میں چنتا نہ کرو ਜੇ ਪੰਜਾਬ ਦੇ ਵਿੱਚ ਹਜ਼ਾਰ ਸਿੱਖ ਵੀ ਰਹਿ ਗਏ ਹਜ਼ਾਰ 50% ਤਾਂ ਬਹੁਤ ਜ਼ਿਆਦਾ ਹੈ ਜਿੱਦ 2.5 ਕਰੋੜ ਆਬਾਦੀ ਹੈ ਤੇ ਸਵਾ ਕਰੋੜ ਹੋ ਗਿਆ ਨਾ 50% ਮਗਾ ਜੇ ਹਜ਼ਾਰ ਵੀ ਰਹਿ ਗਿਆ ਸਰਕਾਰ ਬੇਸ਼ੱਕ ਨਾਮ ਨਾ ਲਾ ਸਕੇ ਪਰ ਜੇ ਵੀ ਸਰਕਾਰ ਬਣੀ ਹੈ ਨਾ ਉਹਦੀ ਕੀਤ ਨੂੰ ਲੂਣ ਜ਼ਰੂਰ ਪਾ ਦੂਗਾ ਚੱਲ ਨਹੀਂ ਇਹ ਤੇ ਨਾ ਕਿਉਂ ਮਾਖੇ ਗੁਰੂ ਗੋਬਿੰਦ ਸਿੰਘ ਜੀ ਕਾਲਾ ਗੁਰੂ ਗੋਬਿੰਦ ਸਿੰਘ ਜੀ ਦੀ ਕਾਲ ਹੈ ਅੱਜ ਜਿਹੜਾ ਸਾਮਰਾਜ ਹੈ ਅੱਜ ਜਿਹੜੀ ਸਟੇਟ ਹੈ ਤੇ ਮੁਗਲਾਂ ਨਾਲੋਂ ਤਾਕਤਵਰ ਤਾਂ ਨਹੀਂ ਨਾ ਮੁਗਲਾਂ ਦਾ ਰਾਜ ਕਿਹੋ ਜਿਹਾ ਸੀ ਅੱਜ ਦਾ ਅਫਗਾਨਿਸਤਾਨ ਅੱਤਾ ਇਰਾਨ ਪੂਰਾ ਪਾਕਿਸਤਾਨ ਪੂਰਾ ਬੰਗਲਾਦੇਸ਼ ਤੇ ਪੂਰਾ ਭਾਰਤ ਐਡਾ ਬੜਾ ਸੀ ਮੁਗਲਾਂ ਦਾ ਰਾਜ ਔਰੰਗਜ਼ੇਬ ਦਾ ਰਾਜਾ ਲੋ 50 ਸਾਲ ਰਾਜ ਕੀਤਾ ਉਹ ਤੇ ਸੈਕਿੰਡੇ ਸੀ 40000 50000 ਇੰਨੀ ਕੋ ਬਾਤ ਇਸੇ ਥਾਂ ਨਹੀਂ ਸਕਦੀ ਦੇ ਨਾਕਿ ਤੇ ਦਮ ਦਿੱਤਾ ਨਾ ਮੁਗਲ ਸਾਮਰਾਜ ਦੇ ਜਮਨਾ ਤੋਂ ਲੈ ਕੇ ਅਟਕ ਦਰਿਆ ਤੱਕ ਇਹ ਜਿਹੜਾ ਪੰਜਾਬ ਦਾ ਰੇਤਨ ਹੈ ਇੱਥੋਂ ਮੁਗਲ ਰਾਜ ਦੀਆਂ 700 ਸਾਲ ਤੋਂ ਜੰਮੀਆਂ ਜੜ੍ਹਾਂ ਨੂੰ ਕੱਟਣ ਆਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਸੀ ਜੀ ਹਰ ਮੁਸਲਮਾਨ ਦੇ ਸਿੱਖਾਂ ਤੇ ਅੱਧੇ ਦੇ ਸਿੱਖਾਂ ਦਾ ਸਿੱਖ ਅਕੋਰ ਵਾਲਿਆਂ ਦਾ ਫਰਕ ਇਹ ਹੈ ਕਿ ਉਸ ਵੇਲੇ ਦੇ ਜਿਹੜੇ ਸਿੱਖ ਸੇਨਾ ਉਹਨਾਂ ਦਾ ਟੋਟਲੀ ਭੋਸਾ ਜਿਹੜਾ ਹੈ ਉਹ ਗੁਰੂ ਤੇ ਟੋਟਲ ਭੋਸਾ ਗੁਰੂ ਤੇ ਅੱਜ ਟੋਟਲ ਭੋਸਾ ਕਿਹਾ ਬੰਦਿਆ ਜਨਕੀਆਂ ਤੇ ਹਾਂ ਇਹ ਫਰਕ ਤੇ ਜਿਸ ਦਿਨ ਗੁਰੂ ਤੇਗ ਪ੍ਰੋਖ ਸਾਹਿਬ ਚੜ੍ਹ ਗਿਆ ਸਿੱਖਾਂ ਦਾ ਉਸ ਦਿਨ ਸਰਕਾਰਾਂ ਬਣਾਉਣ ਦੀ ਲੋੜ ਨਹੀਂ ਪੈਣੀ ਸਰਕਾਰਾਂ ਖੁਦ ਖੁਦ ਜਿਹੜਾ ਹੈ ਉਹ ਬਣ ਜਾਂਦੇ ਜਿਸ ਦਿਨ ਗੁਰੂ ਤੇ ਪ੍ਰੋਖ ਸਾਹਿਬ ਪੈਦਾ ਹੋ ਗਿਆ ਗੁਰੂ ਤੇ ਪ੍ਰੋਖ ਸਾਹਿਬ ਜਨਮ ਅੰਦਰ ਅਸੀਂ راجنیتک کالاباز بہت گٹ سمجھتے راجنیتک دو دسمبر حکم نامہ اکال تخت صاحب کو جاری ہوا حکم نامہ اس کر کے ہو گیا کیونکہ راجنیتک ਕਲਾ ਬਾਤੀਆਂ ਦੀ ਥੋੜੀ ਥੋੜੀ ਸਮਝ ਆ ਗਈ ਸੀ ਵੀ ਕੀ ਕਰਦੇ ਹੈਗਾ ਤੇ ਕਰਨਾ ਕੀ ਹੈ 10-15 ਸਾਲਾਂden ਪਹਿਲਾਂ ਪਤਾ ਲੱਗ ਗਿਆ ਕਿ ਜਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਪੇਸ਼ੀ ਕਰੋਗੇ ਨਾ ਪੱਟੀ ਗਿਣਤੀ ਚ ਗੁੰਡਾ ਬਰਗੇੜਾ ਅਸੀਂ ਚਿੱਠੀਆਂ 'ਚ ਲਿਖਤਾ ਇਹ ਜੇ ਇਥੇ ਕਿ ਹੁਲੜਬਾਜੀ ਹੋਈ ਤੇ ਤੁਸੀਂ ਜ਼ਿੰਮੇਵਾਰ ਹੋ। ਤੇ ਛੇ ਕਾਜੀ ਨਾ ਉਹਨਾਂ ਦੇ ਛੇ ਪੀਨਾਂ ਲਿਖਰਨ ਨੂੰ ਲਿਖਤਾ ਵੀ ਜੇ ਤੇ ਹੁਲੜਬਾਜੀ ਹੋਗੀ ਤੇ ਇਹਦੇ ਜ਼ਿੰਮੇਵਾਰ ਤੁਸੀਂ ਮੰਨੇ। ਇੱਥੀਆਂ ਤੇ ਲਿਖਿਆ ਆਇਆ ਰਿਪੋਰਟ ਪਰ ਫਿਰ ਵੀ ਭਰੋਸਾ ਨਹੀਂ ਕੀਤਾ। ਸਾਨੂੰ ਪਤਾ ਸੀ। ਅਸੀਂ ਵੱਡੀ ਗਿਰਤੀ ਚ ਆ ਭਾਈ ਮੇਜਰ ਸਿੰਘ ਅਰਕੇ ਫਿਰ ਸਿਕਸੀ ਇਹਨਾਂ ਨੂੰ ਫੋਨ ਕਰਕੇ ਕਹਤਾ ਵੀ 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 ਪਜਾਬ ਜਾ ਬੱਲੇ ਲੈ ਕੇ ਆ। ਇਹ 100 ਲੈ ਕੇ ਆਉਣਗੇ 550 ਸੰਗਤ ਦਾ ਬੰਦਾ ਹੋਣਾ ਚਾਹੀਦਾ ਜੀ 200 ਲੈ ਕੇ ਆਉਣਗੇ ਤੇ ਸਾਡਾ ਭਾਗ ਹੋਣਾ ਚਾਹੀਦਾ ਸੰਗਤ 'ਚ ਬੈਠਾ। ਔਰ ਬੈਠਾ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਚਲਾਓ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਅ ਇੰਨਾ ਜ਼ਿਆਦਾ ਸੀ ਕਿ ਵਿੱਚ ਉਸ ਭੈੜ ਕੀਤਾ ਗੁੰਡਾ ਬਰਗੇੜ ਜਿਹੜਾ ਅੱਖਾਂ ਹੀ ਨਹੀਂ ਚੱਕਦਾ। ਅੱਖਾਂ ਹੀ ਨਹੀਂ ਚੱਕਦਾ। ਸਿੰਘ ਸਰਬਾਨ ਗਵਾਹੀ ਮੇਰੇ ਸਾਥ میں سچی گل دسا جی اتہاس ابان ہے جب لہو ڈاک شہید گرو سات چرن پائے انزمت ہے کوئی منے کوئی نہ منے ازمت بھی ستارہ سال شری مکتر سیوا کی اور رات کے سناٹے چیز سنا استانا کی عظمت محسوس کر سکتے ہو رات چھے سناٹے ٹھیکے سناٹے کلا وارتنی ہے گرو اور عظمت ہے پانچ تخت عظمت ہے جا بھی تختہ کی عزمت نکارتا ہے چاہے سارے ارگا اتنے بیٹھا ہو جتے ہوگے ਚਾਹੇ ਕੋਈ ਦੂਜਾ ਹੋਵੇ ਉਹਦਾ ਹਸ਼ਰ ਬਹੁਤ ਮਾਰਾ ਉਹ ਬੱਧੀ ਅਸ ਜਿਹੜਾ ਵੀ ਟਕਰਾਇਆ ਉਸ ਨੂੰ ਕਰਤਾਲ ਤੋਂ ਲਾ ਲੋ ਜਿਹੜਾ ਵੀ ਟਕਰਾਇਆ ਉਹ ਖਤਮ ਹੋ ਗਿਆ ਵਾਸ਼ਿਆ ਨਹੀਂ ਮੈਨੂੰ ਨਾ ਬੈਠੇ ਬੈਠੇ ਇਤਿਹਾਸ ਦੀ ਘਟਨਾ ਚੇਤੇ ਆ ਗਈ ਜਦੋਂ ਆਨੰਦਪੁਰ ਸਾਹਿਬ ਨੂੰ ਕਿਲਾ ਪਿਆਸੀ ਤੇ ਇੱਕ ਦਿਨ ਪਹਾੜੀਆਂ ਨੇ ਤੇ ਮੁਗਲਾਂ ਨੇ ਸਕੀਮ ਬਣਾ ਲਈ ਕਿ ਕਿਲੇ ਦਾ ਦਰਵਾਜ਼ਾ ਤੋੜ ਦੇ ਜੇ ਜੋ ਕਿਲੇ ਦਾ ਦਰਵਾਜ਼ਾ ਟੁੱਟ ਗਿਆ ਨਾ ਤੇ ਫਿਰ ਫੌਜ ਮੌਤ ਰੱਗੀ ਗਿੰਤੀ ਚ ਅੰਦਰ ਚਲੇ ਜਾਏਗੀ ਕਿ ਅੰਦਰ ਬੈਠੇ ਸਤਗੁਰੂ ਜੀ ਨੂੰ ਤੇ ਸਿੱਖਾਂ ਨੂੰ ਜਿਹੜਾ ਉਹ ਫੜ ਲਈਗੀ ਜਮਾ ਇਹਨੇ ਕੀ ਕਰੀਆ ਦਰਵਾਜ਼ਾ ਤੋੜਨ ਆਸਤੇ ਉਹਨਾਂ ਨੇ ਕਹਿੰਦੇ ਹਾਥੀ ਜਾਂਦਾ ਪਹਾੜੀਆਂ ਨੇ ਤੇ ਮੁਗਲਾਂ ਨੇ ਕੱਖਿਓ ਇੱਕ ਹਾਥੀ ਜਾਂਦਾ ਹਾਥੀ ਦੇ ਮੱਥੇ ਦੇ ਉੱਤੇ ਛੱਤ ਤੰਗੀਆਂ ਲੱਗਦੀਆਂ ਲੋਹੇ ਦੀ ਤੇ ਫਿਰ ਹਾਥੀ ਨੂੰ ਪਿਆ ਕਿ ਸ਼ਰਾਬ ਤੇ ਫਿਰ ਉਹਦੀ ਪੂਛ ਫੜ ਕੇ ਜਿਹੜਾ ਨਾ ਪਿੱਛੋਂ ਬਰਸ਼ੇ ਦੀਆਂ ਲੋਹਾਂ ਦਾ ਮਾਰੀਆਂ ਦੀ ਜਾ ਹੁਣ ਦਰਵਾਜ਼ਾ ਤੋੜ ਜਾ। ਉਹ ਹਾਥੀ ਵੜਿਆ ਸ਼ਰਾਬ ਦਾ ਨਸ਼ਾ ਸੀ। ਪਿੱਛੋਂ ਬੱਚੇ ਦੀਆਂ ਚੋਪਾਂ ਲੱਗ ਰਹੀਆਂ ਸੀ। ਤੇ ਹਾਥੀ ਜਦੋਂ ਬਗਿਆ ਕਿਲੇ ਵੱਲ ਰਿਹਾ ਤੇ ਅਗੋਂ ਧੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਪ੍ਰਾਪਤ ਭਾਈ 75 ਵਗੈਰਾ ਸੀ ਕੋੜੇ ਤੋਂ ਬਾਹਰ ਨਿਕਲਿਆ। ਵਾਹਿਗੁਰੂ। ਉਹਨੇ ਹਾਥੀ ਦੇ ਮੱਥੇ 'ਚ ਨਾਗਨੀ ਮਾਰੀ। ستے تریاں جیڑی پڑھتے ہیں نا میں سوچیا بھی سارے اکالی دل کے سابق پردھان سنگھ بادل انہوں نے جی کچن کیبنٹ ہے انہوں نے بھی ان کی کیا ਇਹਦੇ ਮੱਥੇ ਤੇ 7 ਤਰਮੀਆਂ ਬਣਦੀਆਂ ਪਹਿਲੀ ਤਲੀ ਪਹਿਲੇ ਕਿਹੜੀ ਬਣੀ ਅਰੇ ਪ੍ਰਧਾਨ ਜੀ ਫੇਰ ਨਾ ਕਰੋ ਤੁਸੀਂ ਫੇਰ ਤੋਂ ਦੂਜੀ ਕਦੀ ਬਣਦੀ ਫੇਰ ਨਾ ਕਰੋ ਜਨਹਿਦਾਰ ਨੂੰ ਸਾਹਮਣੇ ਆਜਾ ਕਰ ਲਿਆ ਠੀਕ ਆ ਪੀਜੀ ਕਦੀ ਬਣਦੀ ਉਹ ਮਹਾਰਾਜ ਫੇਰ ਨਾ ਕਰੋ ਸ਼੍ਰੋਮਣੀ ਕਮੇਟੀ ਆਪਣੇ ਕੰਮ 'ਚ ਹੈ ਚੌਥੀ ਦਾ ਵੀ ਵੱਧਦੀ ਪੈਸਾ ਬੜਾ ਆਪਣੇ ਕੋਲੇ ਕੌਤਕਾ ਸਰ ਪ੍ਰਵਾਹ ਕਰੋ ਤੇ ਪੰਜਵੀਂ ਦਾ ਵੀ ਵੱਧਦੀ ਆਪਣਾ ਤਗੜਾ ਆਈਟੀ ਬੰਗਾ ਜੀ ਗਾਲਾ ਕੱਟਣ ਲਈ ਇਨਾ ਪੈਣਾ ਦੀਆਂ ਬਹੁਤ ਟ੍ਰੇਡ ਕੀਤਾ ਆਇਆ ਜੀ ਉਹ ਫਿਕਰ ਨਾ ਕਰੋ ਤੇ ਛੇਵੀਂ ਦਾ ਵੀ ਵੱਧਦੀ ਆਪਣੇ ਕੋਲੇ ਜੀ ਚਾਪ ਨੂੰ ਬਹੁਤ ਹੈ ਜੀ ਫਿਕਰ ਕਰੀਂ ਇਸ ਸਤਮੀਦ ਅਭੀ ਬੰਦ ਸੀ ਆਪਣੇ ਕੋਲ ਚੂਹੇ ਨਿਸ਼ਾਨ ਵੀ ਹੈਗਾ ਜੀ ਤੇ ਨਸ਼ਾ ਕਿਹੜਾ ਕਰਦਾ ਹੰਕਾਰ ਦਾ ਇਹਨੂੰ ਮਾਰ ਟੋਡਾ ਤਾਲ ਤੱਕ ਤੂੰ ਹਾਂ ਤੇ ਉਹਨੇ ਟੋਡਾ ਮਾਰਨੀ ਸ਼ੁਰੂ ਕਰ ਦਿੱਤੀ ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਸਰਬੀਰ ਸਿੰਘ ਜਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜਾ ਲੈ ਕੇ ਕੋਈ ਬਚਤਰ ਸਿੰਘ ਆ ਗਿਆ ਨਾ ਸੱਤੇ ਜੀਰ ਕੇ ਤੇਰੀ ਜਿੱਤੀ ਥੋੜੀ ਬਾਹ ਖੜਦੂ ਨਾ ਬੋਲੇ ਜੈ ਜੈਕਾਰ ਜੈ ਜਿਹੜਿਆ ਲੇਲੇ ਛੇਲੇ ਜੇ ਮਗਰ ਤੈਨੂੰ ਸ਼ੋਭਾ ਲਾ ਰਹੇ ਉਹਨਾਂ ਸਭ ਤੋਂ ਪਹਿਲਾਂ ਇਹ ਰਗੜੇ ਜਾਣ ਬੋਲੇ ਸੋਨਹਾਰ ਸੇ ਸੇਆ ਤਾਲੜੇ ਇਹ ਕਿ ਹਾਰ ਸੜਾ ਸਾਡਾ ਇਸ ਈ ਅਕਾਲ ਤੱਕ ਸਭ ਨੂੰ ਟੋਡਾ ਮਾਰ ਰਹੇ ਈ ਅਕਾਲ ਤੱਕ ਸਾਂਤ ਤੇ ਫੈਸਲਾ ਤੋਂ ਭਗਾਉਨੇ ਹੋ ਰਹੇ ਅੱਜ 2 ਮਹੀਨੇ ਹੋ ਗਏ ਸ੍ਰੀ ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ ਭਰ ਕਮੇਟੀ ਨੂੰ ਜਾਂ ਆਕਾਲੀ ਦਲ ਨੂੰ ਆਦੇਸ਼ ਨਹੀਂ ਸੀ ਦਿੱਤਾ ਕਿ ਭਰਤੀ ਸ਼ੁਰੂ ਕਰੋ ਸਿੱਧਾ ਆਦੇਸ਼ 7 ਮੈਂਬਰੀ ਕਮੇਟੀ ਨੂੰ ਸੀ ਤੇ ਅਜੇ ਤੱਕ 7 ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ ਇਹ ਸ਼ਰੋਮੀ ਆਕਾਲੀ ਦਲ ਥੋੜੀ ਹੈ ਇਹ ਸ਼ਰੋਮੀ ਪਹਾੜਾ ਦਲ ਹੈ ਬੋਲੋ ਪਰ ਜੇ ਨੂੰ ਅਕਰਖਰ ਬੈਠੇ ਨੇ ਸੰਗਤ ਬੈਠੀ ਐ ਤੇ ਇਹ ਸਵਾਲ ਦਾ ਕਰ ਉਹ ਜੀ ਦੁਨੀ ਚੰਦ ਕਬ ਮੈਂ ਫਿਰ ਆਪ ਜੀ ਨੂੰ ਕਹਿਣਾ ਚਾਹੁੰਨਾ ਹੈ ਬੜੀ ਵੱਡੀ ਆਸਮਤਾ ਤੇ ਇਹ ਕਾਮ ਕਰਦਾ ਵਾਹ ਕੋਤੇ ਕੱਟਤਾ ਤੇ ਬਹਿ ਕੇ ਵੀ ਜਿਹੜੇ ਫਨਾਮੀਆਂ ਕੀਤੀਆਂ ਨਾ ਰੋਲ ਕੇ ਰੋਲ ਵਾਹ ਨਸਲਾ ਨਸਤ ਹੋ ਗਿਆ ਨੇ ਨਸਲਾ ਵਾਹ ਇਹ ਇਤਿਹਾਸ ਹੈ ਸਾਕ ਇਤਿਹਾਸ

ਤੈਨਾਂ ਕਿ ਸਿੰਸਾਂ ਕੀ ਕਾ ਲਿਆ ਪਾਂਚ ਕੋਈ ਵਿਚਾਰ ਕੋਈ ਰਾਇ ਕੋ ਮਸ਼ਵਰਾ ਮਗਭੇ ਕਰ ਕਾ ਲੈ ਉਹਨਾਂ ਦੇ ਘਰ ਬੈਠੀ ਸੀ ਮੈਂ ਮੈਨੂੰ ਪ੍ਰਸ਼ਾਦਾ ਸਿਕਾਓ ਉਹ ਕਾਲ ਤੱਕ ਸਭ ਤੇ ਚੱਲਦੇ ਰਹਿ ਪਹਿਲਾ ਹਰਮਨ ਸਿੰਘ ਸਾਹਿਬ ਚੱਲਦੇ ਆ ਉੱਥੇ ਕੜਾ ਪ੍ਰਸ਼ਾਦੀ ਦੇਖ ਲੈ ਕੇ ਅਰਦਾਸ ਕਰਦੇ ਆ ਗੁਰੂ ਰਾਮਦਾਸ ਜੀ ਦੇ ਘਰ ਤੇ ਫਿਰ ਅਕਾਲ ਕਟਾਰ ਸਾਹਿਬ ਤੇ ਜਾ ਕੇ ਅਰਦਾਸ ਕਰਦੇ ਆ ਕੜਾ ਪ੍ਰਸ਼ਾਦੀ ਦੇਖ ਕੇ ਉਸ ਤੋਂ ਬਾਅਦ ਸੋਚਾਂਗੇ ਵੀ ਗੁਰੂ ਸਾਨੂੰ ਕੀ ਸੋਚੀ ਦਿੰਦਾ ਤੇ ਠੀਕ ਹੈ ਅਸੀਂ ਫਤਖੰਦ ਸਿੰਘ ਹਰਮਨ ਦਾ ਸਾਥੀ ਤੇਗ ਲੈ ਕੇ ਗਏ ਅਰਦਾਸ ਕੀਤੀ। ਅਗਰ ਹਾਲ ਤੱਕ ਸਾਥ ਤੇ ਵੀ ਜਿਹੜਾ ਅਸੀਂ ਕਨੰਨ ਸਾਹਿਬ ਜੀ ਦੇ ਪੰਜ ਪੋਵਿਆਂ ਦਾ ਪਾਠ ਕਰਕੇ ਜੇ ਸੀ ਪੰਜ ਸਿੰਘ ਸਰਬਾਨੀ ਅਰਦਾਸ ਕੀਤੀ। ਅਰਦਾਸ ਕਰਕੇ ਇਹਨੇ ਹੁਣ ਦਫ਼ਤਰ ਕਰਕੇ ਕਹਿੰਦੇ ਹੁਣ ਕੀ ਫੈਸਲਾ ਕਰ ਲੈ। ਮੈਂ ਫੈਸਲਾ ਤਾਂ ਉਥੇ ਜਿਹੜੇ ਪੇਸ਼ ਕੀਤੇ ਉਹਨਾਂ ਨੂੰ ਸੁਣਨ ਤੋਂ ਬਾਅਦ ਹੀ ਪਤਾ ਲੱਗੂ ਕਿ ਕੀ ਫੈਸਲਾ ਹੋਊ। ਗੁਰ ਆਪਣੇ ਨਾਮ ਮਰਦੇ ਇੱਕ ਨਹੀਂ ਮੰਨ ਕਰੇ ਜੇ ਨਾਮ ਨਹੀਂ ਨਾਮ ਨਹੀਂ ਲੇ ਖੁਦ ਜਮਣਾ ਆਪਾਂ ਤਾਂ ਨਹੀਂ ਬਣਾਉਣਾ ਗੁਰੂ ਨੇ ਬਣਾਉਨੇ ਆਪਾਂ ਨਹੀਂ ਬਣਾਉਨੇ ਤੁਹਾਨੂੰ ਨੇ ਬਣਾਉਨੇ ਆਪਾਂ ਨਹੀਂ ਬਣਾਉਨੇ ਆਪਾਂ ਤਾਂ ਬੋਲਦੇ ਆ ਇਹ ਉਹੀ ਗੱਲ ਹੋ ਜੇ ਗੁਰੂ ਨੇ ਬਣਾ ਦੇ ਇਹ ਗੁਰੂ ਦੀ ਕਲਾ ਹੈ ਕੋਈ ਜਾਨੀ ਹਰਪੀ ਸਿੰਘ ਨੇ ਫੈਸਲਾ ਨਹੀਂ ਕੀਤਾ ਕੋਈ ਸਿੰਘ ਸਾਹਿਬ ਗਾਨੀ ਰਣਜੀਤ ਸਿੰਘ ਨੇ ਫੈਸਲਾ ਨਹੀਂ ਕੀਤਾ ਕਿਸੇ ਨੇ ਨਹੀਂ ਕੀਤਾ ਫੈਸਲਾ ਗੁਰੂ ਨੇ ਜਿ세ਆ ਕਰਨਾ ਸੀ ਕਰ ਗਿਆ ਨਹੀਂ ਇਹ ਸਭਗਰਾਂ ਦਾ ਫੈਸਲਾ ਹੈ ਇਹ ਸਤਗੁਰਾਂ ਅੰਤ ਪ੍ਰਧਾਨੀ ਅੰਤ ਸਿੰਘ ਦੇ ਬਾਅਦ ਅੰਗੁਰ ਗੋਬਿੰਦ ਸਿੰਘ ਸਾਡੇ ਤੱਕ ਦੀ ਫਸੀਲ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਔਰ ਅਰਦਾਸ ਕਰਕੇ ਵਿਚਾਰ ਹੋਈ ਹੈ ਕਿ ਜੇ ਉਹਦੇ ਤੋਂ ਮੁਲਕਰ ਹੋਣਗੇ ਤੇ ਭੋਲੇ ਜਾਨ ਅਮਰੀਕਾ ਨੇ ਪੂਰਾ ਜੋਰ ਲਾ ਲਿਆ ਦੁਨੀਆ ਦੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਲਾ ਕੇ ਜੋਰ ਲਾ ਰਿਆ ਸਮੁੰਦਰ ਚੋਂ ਟਾਈਟੈਨਿਕ ਨਹੀਂ ਨਿਕਲਿਆ ਇਹ ਨਾਮੇ ਕੱਲਣਾ ਇਹ ਜੇ ਫੈਸਲੇ ਤੋਂ ਮੁਲਕਰ ਹੋ ਗਏ ਵੀ ਨਹੀਂ ਨਿਕਲ ਜਿੱਥੇ ਮਰਜ਼ੀ ਪਾ ਦੇ ਲਾ ਸੋ ਆਪ ਸਾਰੀ ਸੰਗਤ ਦਾ ਸਹਿਯੋਗ ਬਹੁਤ ਰਹੀ ਤੁਸੀਂ ਇਹਨਾਂ ਤੋਂ ਸਮਾਗਮ ਰੱਖੋ ਅਸੀਂ ਆਵਾਂਗੇ ਮੇਜਰ ਸਿੰਘ ਜੀ ਬੈਠੇ ਨੇ ਆਉਣਗੇ ਸਾਡੇ ਨੌਜਵਾਨ ਵੀ ਰਿਆਉਣਗੇ ਇਹਨੇ ਨਾ ਧੂਂਦ ਧੂਂਦ ਨਾਲ ਜੁੜ ਕੇ ਫਿਰ ਤਲਾਬ ਬਣ ਜਾਂਦਾ ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਇਕੱਠੀ ਕਰਾਂਗੇ ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਕਹੇ ਸੀ ਭਾਈ ਸਾਹਿਬ ਇੱਕ ਤੁਰਨਾ ਪਾਏਗਾ ਤੁਰਨਾ ਪਾਏਗਾ ਤੁਰਾਂਗੇ ਅਸਰ ਕਰਿਓ ਅਕਾਲ ਪੁਰਖ ਨੂੰ ਹਾਜ਼ਰ ਰਾਜ ਅਰ ਜਾਣ ਕੇ ਕਹਿੰਦੇ ਆ ਉਧਿਆਲੇ ਨਹੀਂ ਤੁਰਾਂਗੇ ਉਧਿਆਲੇ ਨਹੀਂ ਤੁਰਾਂਗੇ ਨਾ ਉਹ ਦਾ ਲਾਲ ਇਕੱਠਾਂਗੇ ਅੰਤ ਦੀ ਚੜ੍ਹਦੀ ਕਲਾ ਲਈ ਤੁਰਾਂ ਬੋਲੇ ਸੋਨਹਾਰ ਸ੍ਰੀ ਹਰਿ ਸੰਸਥਾਵਾਂ ਜਿਹੜੀ ਸਾਡੀ ਰੀੜ ਦੀ ਹੱਡੀ ਐ ਜਦੋਂ ਤਗੜੀ ਹੋ ਸੀ ਤੇ ਸੰਸਥਾਵਾਂ ਤੋਂ ਆਵਾਜ਼ ਨਿਕਲਦੀ ਸੀ ਦਿੱਲੀ ਕੰਬਦੀ ਸੀ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਉਹ ਆਪ ਦੇ ਸਾਥ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਉਸੇ ਨਾਲ ਹੋ ਲੋਗੇ ਪੰਥ ਨਾਲ ਹੋਏਗਾ ਸਤਿਗੁਰੂ ਨਾਲ ਹੋਏਗਾ ਕਿ ਕਿਸੇ ਕਿਸਮ ਦਾ ਫਿਕਰ ਕਿਸੇ ਕਿਸਮ ਦੀ ਚਿੰਤਾ ਕਿਸੇ ਕਿਸਮ ਦਾ ਕਰ ਜਿਲਕੋਲੀ ਮਿਲ ਗਾ ਬਾਕੀ ਉਹਦੇਆਂ ਦਾ ਕੋਈ ਨਹੀਂ ਹੈ ਆਉਂਦੇ ਰਹੇ ਨੇ ਜਾਂਦੇ ਰਹੇ ਨੇ ਆਪਾਲਪੁਰਖ ਨੇ ਬੜੀ ਇੱਜ਼ਤ ਮਾਨ ਸ਼ੁਭਾ ਦਿੱਤੀ ਹੈ ਕੰਦਾ ਸੰਗਤ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਗੁਰੂ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਵਰਨਾ ਬੰਦੇ ਨੂੰ ਕੋਈ ਤੀਕ ਨਹੀਂ ਸਕਦਾ ਹੈ ਗਰਾ ਨਹੀਂ ਸਕਦਾ ਸੰਗਤ ਵੱਲੋਂ ਤਾਂ ਤੁਸੀਂ ਸਦਾ ਹੀ ਜਦ ਇਹ ਇਸ ਕਰਕੇ ਇਹ ਮੈਨੂੰ ਮੰਨ ਵੀ ਹੈ ਸੰਗਤ ਦੀ ਨਜ਼ਰ ਚ ਨਹੀਂ ਲਿਖੇ ਇਹਨਾਂ ਨੇ ਕੀ ਹੈ ਬੰਦਾ ਜਿੰਨੇ ਮਰਜੀ ਚਿੱਟੇ ਕੱਪੜੇ ਪਾ ਕੇ ਤੇ ਚੇਕਨ ਵਾਲੀ ਗੜੀ ਚ ਲੰਗੇ ਤੇ ਆਖੇ ਕਿ ਮੈਂ ਤੇ ਅੜਦਾ ਦਾਗ ਨਹੀਂ ਲਗਣ ਦੇਣਾ ਸਭ ਨੂੰ ਸੰਭਾਲ ਕੇ ਤੁਰੇ ਪਰ ਨਹੀਂ ਇਹ ਬੜਾ ਨੋ ਰਹਿ ਸਕਦਾ ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਮਲੇ ਨੇ ਅਤੋਂ ਤੁਰੇ ਉਹਨਾਂ ਦੇ ਆ ਕੇ ਪਰਚੰਡੇ ਨਾਲ ਉਹਦੇ ਤੇ 76 ਦਿਨ। ਤੀਜੇ ਨੇ ਵੀ ਕਿਹਾ ਨਾ ਕਹੀਏ ਇਕੱਤਰ ਦੂਰ ਘਰ ਨਾਲ ਪਿਆਰੇ ਨਹੀਂ ਹੋਣ ਚੱਲਾ ਤਾਂ ਭਜਾ ਕੰਮਰੀ ਰਹਾਉ ਤੱਕ ਕਹਦੇ। ਚੱਕਰ ਸਟ ਨਾਲੇ ਬਹੁਤ ਹੈ ਚੱਕਰ ਸਟ ਨਾਲੇ ਪਰਵਾਹ ਨਹੀਂ ਕਰਨੀ ਚਾਹੀਦੀ। ਅਕਾਲ ਪੁਰਖ ਮਿਹਰਬਾਨ ਹੈ ਉਹਨੇ ਐਨੀ ਵਰਥਾ ਕਰਨੀ ਹੈ ਚੱਕਰ ਤਾਂ ਇੱਕੋ ਛਟਾ ਜੀ ਧੋਲੇ ਲਾਉਂਦੇ। ਬੋਲੇ ਈਸੋ ਨਿਹਾਲ ਧਿਰ ਹਰ ਇੱਕ ਦਾ ਕਾਲ ਘੁੱਟਦੇ ਕਿ ਕੋਈ ਛਰਾਡੇ ਦੇ ਨਾਲ ਧੋ ਰਹਿਣਾ ਹੈ ਸੁਚੇਤਤਾ ਨਹੀਂ ਹੈ ਸਾਡੇ ਬਹੁਤ ਹੀ ਸਤਕਾਰਯੋਗ ਡੋੜ ਜੀ ਸਾਡਾ ਆਪਣੇ ਦਰੇਸ਼ ਸਿੰਘ ਜੀ ਕੋ ਮੈਂ ਮਿਤਰ ਸਿੰਘ ਜੀ ਨਾਲ ਗੱਲ ਕਰ ਰਿਹਾ ਸੀ ਬੜੀ ਬੀਰ ਦੇ ਹਿੰਮਤ ਕੀਤੀ ਐ ਸਿੱਖ ਫੈਡਰੇਸ਼ਨ ਦਾ ਇਹ ਫਰੀਦਕੋਟ ਦੇ ਵਿੱਚ ਇਹ ਗੰਗਵਾਰੀ ਸੰਭਾਲਦਾ ਔਰ ਸੋਹਣਾ ਨੁਕਾਮ ਕੀਤਾ ਕੌਮੀ ਪ੍ਰਧਾਨ ਦੀ ਇਹ ਅਸੀਂ ਨੌਜਵਾਨਾਂ ਦੇ ਨਾਲ ਹੈ ਜੀ ਇਹ ਨੌਜਵਾਨ ਰੇਲ ਦੀ ਛਿੱਧੀ ਹੈ ਜਿੱਥੇ ਵੀ ਆਵਾਜ਼ ਮਾਰਨੀ ਹੈ ਅੱਧੀ ਰਾਤ ਨੂੰ ਜੇ ਤੁਸੀਂ ਆਵਾਜ਼ ਮਾਰੋਗੇ ਮੈਂ ਅੱਧੀ ਰਾਤ ਨੂੰ ਬੋਲੇ ਸੋਨਹਾਲ ਹੋਰ ਜੀ ਆਇਆਂ ਨੂੰ ਬਹੁਤ ਬਹੁਤ ਸਾਰੇ ਮਾਣਵਾਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਿਸੀ ਬਿਲਗਾ نیوز ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਤ ਬੱਤ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ